ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਦੋਂ ਸਾਡੇ ਕੋਲ ਪੰਜਾਬ ਦੇ ਵਿੱਚ ਰੁੱਖ ਸੀਗੇ ਤਾਂ ਉਹਨਾਂ ਰੁੱਖਾਂ ਦੇ ਪਿੱਛੇ ਪਿੰਡਾਂ ਦੇ ਨਾਮ ਸੀਗੇ। ਹੁਣ ਪਿੰਡਾਂ ਦੇ ਨਾਮ ਤਾਂ ਰੁੱਖਾਂ ਪਿੱਛੇ ਹੈ, ਪਰ ਰੁੱਖ ਕੋਈ ਨਹੀਂ। ਇਸ ਲਈ ਸਾਡੇ ਜਿਹੜੀ ਹੈਗੀ ਆ ਜਨਰੇਸ਼ਨ ਨੂੰ ਪਤਾ ਨਹੀਂ ਲੱਗ ਰਿਹਾ ਵੀ ਸਾਡੇ ਜਿਹੜੇ ਕਿਹੜੇ ਰੁੱਖ ਆ ਤਾਂ ਕਿਹੜੇ ਉਹਨਾਂ ਦੇ ਪਿੰਡਾਂ ਦੇ ਨਾਮ ਪਿੱਛੇ ਪਏ ਹੋਏ ਆ। ਅੱਜ ਜ਼ਿਲ੍ਹਾ ਲੁਧਿਆਣਾ ਦੇ ਜਿਹੜੇ ਅ, ਪਿੰਡ ਹੈਗੇ ਆ ਰੁੱਖਾਂ ਦੇ ਪਿੱਛੇ ਪਏ, ਉਹਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਸਿੱਧਵਾਂ ਬੇਟ ਦਾ ਇੱਕ ਬਲਾਕ ਆ, ਉਹਦੇ ਵਿੱਚ ਜੰਡ ਪਿੰਡ ਆ। ਉਦੋਂ ਬਾਅਦ ਖੰਨਾ ਬਲਾਕ, ਖੰਨਾ ਦਾ ਕੋਟਲਾ ਢੱਕ ਰੁੱਖ ਦੇ ਪਿੱਛੇ ਆ। ਉਹਦੇ ਵਿੱਚ ਫਤਿਹਗੜ੍ਹ ਢੱਕ ਇੱਕ ਹੈਗਾ। ਉਸ ਵਾਰ ਡੇਹਲੋਂ ਬਲਾਕ ਦੀ ਗੱਲ ਕਰਾਂਗੇ, ਉਹਦੇ ਵਿੱਚ ਇੱਕ ਸ਼ਰੀਂਹ ਪਿੰਡ ਆ, ਇੱਕ ਬੇਰ ਕਲਾਂ, ਇੱਕ ਬੇਰ ਖੁਰਦ ਆ। ਮਤਲਬ ਇਹ ਡੇਹਲੋਂ ਬਲਾਕ ਦੇ ਆ ਗਏ। ਉਹਦੇ ਇੱਕ ਦੋਰਾਹਾ ਬਲਾਕ ਆ, ਉਹਦੇ ਵਿੱਚ ਜੰਡਾਲੀ ਪਿੰਡ ਆ ਜੰਡ ਦੇ ਰੁੱਖ ਪਿੱਛੇ। ਉਸ ਵਾਰ ਪੱਖੋਵਾਲ ਬਲਾਕ ਦੀ ਗੱਲ ਕਰਾਂਗੇ, ਰੁੱਖ ਦੇ ਪਿੱਛੇ ਪਿੰਡ ਦਾ ਨਾਂ ਜੰਡ। ਲੁਧਿਆਣਾ ਵਨ ਵੱਲ ਆਵਾਂਗੇ, ਉਹਦੇ ਵਿੱਚ ਸ਼ਰੀਂਹ ਪਿੰਡ ਆ ਤੇ ਜੰਡਿਆਲੀ ਪਿੰਡ ਆ। ਇਹ ਇਹ ਲੁਧਿਆਣੇ ਜ਼ਿਲ੍ਹੇ ਦੇ ਹੋ ਗਏ ਪਿੰਡਾਂ ਦੇ ਨਾਮ ਜਿਹੜੇ ਹੈਗੇ ਰੁੱਖਾਂ ਦੇ ਪਿੱਛੇ ਪਏ। ਉਸ ਤੋਂ ਇੱਕ ਮਲੇਰਕੋਟਲਾ ਜ਼ਿਲ੍ਹਾ ਨਵਾਂ ਬਣਿਆ ਸਾਡਾ, ਤਾਂ ਉਹਦੇ ਦੋ ਪਿੰਡ ਆ ਰਹੇ ਆ, ਇੱਕ ਜੰਡਾਲੀ ਕਲਾਂ ਆ ਰਿਹਾ, ਇੱਕ ਰੋਹੀੜਾ ਆ ਰਿਹਾ। ਰੋਹੀੜਾ ਸਾਡਾ ਇੱਕ ਰੁੱਖ ਆ ਪੰਜਾਬ ਦਾ, ਜਿਹੜਾ ਮਤਲਬ ਕਹਿੰਦਾ ਪਹਿਲਾਂ ਬਹੁਤ ਤਾਦਾਦ ਸੀਗੀ, ਇਹ ਖਤਮ ਹੁੰਦੇ ਤੁਰੇ ਗਏ। ਆਪਾਂ ਇੱਥੋਂ ਕੀ ਸਾਨੂੰ ਪਤਾ ਲੱਗ ਰਿਹਾ ਵੀ ਰੁੱਖ ਜਿਹੜੇ ਸੀਗੇ ਉਦੋਂ ਸਾਡੇ ਪਿੰਡਾਂ ਦੇ ਨਾਮ ਰੱਖੇ ਗਏ, ਪਰ ਹੁਣ ਜਿਹੜੀ ਇਹਨਾਂ ਦੇ ਤਾਦਾਦ ਬਹੁਤ ਘੱਟ ਰਹੀ ਆ ਤੇ ਘਟਦੀ ਤੁਰੀ ਜਾ ਰਹੀ ਆ। ਇੱਕ ਪੰਚਾਇਤਾਂ ਨੂੰ ਬੇਨਤੀ ਆ ਵੀ ਜਿਨ੍ਹਾਂ ਅ, ਪਿੰਡਾਂ ਦੇ ਨਾਮ ਰੁੱਖਾਂ ਪਿੱਛੇ ਪਏ ਆ, ਉਸ ਰੁੱਖ ਦੀ ਯਾਦ ਵਿੱਚ ਇੱਕ ਝਿੜੀ ਜ਼ਰੂਰ ਹੋਣੀ ਚਾਹੀਦੀ ਉਸ ਰੁੱਖ ਪਿੱਛੇ।